ਜਿਵੇਂ ਇਹਨਾਂ ਨੇ ਦੱਸਿਆ, ਸਾਡੇ ਪਿੰਡ ਬਾੜੀਆਂ ਕਲਾਂ ਹੈ, ਜਿੱਥੇ ਇੱਕ ਸਨਾਤਨ ਧਰਮ ਸਭਾ ਰਜਿਸਟਰਡ ਹੈ, ਬੜੇ ਸਾਲਾਂ ਤੋਂ ਰਜਿਸਟਰਡ ਹੈ ਔਰ ਉੱਥੇ ਹਰ ਸਾਲ ਉੱਥੇ ਕੋਈ ਨਾ ਪ੍ਰੋਗਰਾਮ ਉੱਥੇ ਕਰਦੀ ਹੈ। ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ 10 ਤੋਂ ਲੈ ਕੇ 16 ਨਵੰਬਰ ਤੱਕ ਰਾਸਲੀਲਾ ਜਿਹੜੀ ਕਥਾ ਕਰਾਉਣ ਲਈ ਬ੍ਰਿੰਦਾਵਨ ਤੋਂ ਲੋਕਾਂ ਨੇ ਆਉਣਾ ਉੱਥੇ ਕਥਾ ਕਰਨ ਲਈ, ਰਾਸਲੀਲਾ ਕਰਨ ਲਈ। ਇਹਦੀ ਪੇਮੈਂਟ ਵੀ ਐਡਵਾਂਸ ਕੀਤੀ ਹੋਈ ਹੈ ਔਰ ਇਹਦੀ ਐਪਲੀਕੇਸ਼ਨ ਡਿਪਟੀ ਕਮਿਸ਼ਨਰ ਨੂੰ ਦਿੱਤੀ ਸੀ ਕਿ ਜਸਟ ਇਨਫਾਰਮ, ਹਾਲਾਂਕਿ ਆਪਣੀ ਜਗ੍ਹਾ 'ਚ ਕਰਾਉਣੀ ਹੈ, ਆਪਣੀ ਥਾਂ ਤੇ ਕਰਾਉਣੀ ਹੈ, ਕੋਈ ਪਰਮਿਸ਼ਨ ਦੀ ਲੋੜ ਨਹੀਂ, ਪਰ ਫਿਰ ਵੀ ਮੌਕੇ ਦੇ ਹਾਲਾਤ ਨੂੰ ਦੇਖਦਿਆਂ ਲਾਅ ਅਬਾਈਡਿੰਗ ਸਿਟੀਜ਼ਨ ਦੇ ਤੌਰ ਤੇ ਇਹਨਾਂ ਨੇ ਕਿਹਾ ਇਹਨਾਂ ਨੂੰ ਇਨਫੋਰਮ ਕਰਨਾ ਚਾਹੀਦਾ। ਇਹਨਾਂ ਨੇ ਲਿਖ ਕੇ ਡੀਸੀ ਸਾਹਿਬ ਨੂੰ ਭੇਜਤਾ, ਉਹਨਾਂ ਨੇ ਅੱਗੇ ਪੁਲਿਸ ਨੂੰ ਭੇਜਿਆ, ਐਸਡੀਐਮ ਨੂੰ ਭੇਜਿਆ, ਐਸਡੀਐਮ ਨੇ ਅੱਗੇ ਪੁਲਿਸ ਨੂੰ ਭੇਜਿਆ। ਇਹ ਕੱਲ੍ਹ ਉੱਥੇ ਕੋਈ ਹਵਨ ਕਰ ਰਹੇ ਸੀਗੇ, ਉੱਥੇ ਪੁਲਿਸ ਮੌਕੇ ਤੇ ਆਈ, ਐਸਐਚਓ ਨੇ ਆ ਕੇ ਉਹ ਬੰਦ ਕਰਾ ਦਿੱਤੀ ਵੀ ਤੁਸੀਂ ਇਹ ਨਹੀਂ ਕਰ, ਤੁਹਾਨੂੰ ਅਲਾਊਡ ਨਹੀਂ, ਤੁਸੀਂ ਕਰ ਨਹੀਂ ਸਕਦੇ ਔਰ ਤੁਸੀਂ ਪਰਮਿਸ਼ਨ ਸਾਨੂੰ ਉੱਪਰੋਂ ਹੁਕਮ ਹੈ ਡੀਐਸਪੀ ਦਾ ਵੀ ਉਹਨੇ ਕਿਹਾ ਵੀ ਨਹੀਂ ਹੋਣ ਦੇਣਾ। ਜਦੋਂ ਕਿ ਇਹਦਾ ਧਾਰਮਿਕ ਗੱਲ ਹੈ ਤੇ ਇਹਦਾ ਹੱਕ ਬਣਦਾ ਕਿ ਕੋਈ ਵੀ ਆਪਣੇ ਧਾਰਮਿਕ ਗੱਲ ਕਰ ਸਕਦਾ, ਆਪਣੀ ਜਗ੍ਹਾ 'ਚ ਕਰ ਸਕਦਾ, ਕਿਸੇ ਨੂੰ ਰੋਕਣ ਦਾ ਮਤਲਬ ਹੀ ਨਹੀਂ ਹੈ। ਉਹ ਕਹਿੰਦੇ ਜ਼ਿਆਦਾ ਉੱਤੇ ਜਿਹੜੇ ਦੋ ਤਿੰਨ ਬੰਦੇ ਉਹਨਾਂ ਨਾਲ ਸੁਲ੍ਹਾ ਕਰੋ, ਨਹੀਂ ਤਾਂ ਤੁਹਾਨੂੰ ਕਰਨ ਨਹੀਂ ਦੇਵਾਂਗੇ। ਇਹ ਉਹ ਤੋਂ ਬਾਅਦ ਉਹਦੇ ਪਿੰਡ ਤਿੰਨ ਪਿੰਡਾਂ ਦੀ ਪੰਚਾਇਤਾਂ ਬਾੜੀਆਂ ਕਲਾਂ, ਬਾੜੀਆਂ ਖੁਰਦ ਤੇ ਮੋਤੀਆਂ, ਇਹਨਾਂ ਰਲ ਕੇ ਹੀ ਕਰਾ ਰਹੇ ਨੇ। ਔਰ ਪਹਿਲਾਂ ਉਹਨਾਂ ਨੇ ਵੀ ਅਪਲਾਈ ਕੀਤਾ ਸੀ, ਉਹਨਾਂ ਨੇ ਕਿਹਾ ਸੀ ਅਸੀਂ 19 ਤੋਂ 23 ਤੱਕ ਕਰਨਾ ਸੀ। ਜਦ ਇਹਨਾਂ ਨੇ 16, 10 ਤੋਂ 16 ਦਾ ਅਪਲਾਈ ਕੀਤਾ, ਉਹਨਾਂ ਨੇ ਵੀ ਜਾਣ ਕੇ ਕਿਹਾ ਸੀ ਵੀ 10 ਤੋਂ 16 'ਚ ਹੀ ਕਰਨਾ, ਜਾਣ ਬੁੱਝ ਕੇ ਇਹਦਾ ਕੰਮ ਖਰਾਬ ਕਰਨ ਲਈ ਕੀਤਾ ਹੈ। ਤੋ ਇਹਦੇ 'ਚ ਲੋਕਾਂ 'ਚ ਰੋਸ ਹੈ। ਮੇਰੇ ਇਹਨਾਂ ਨੇ ਤੇ ਡਾਕਟਰ ਸਾਹਿਬ ਆਏ ਨੇ ਤੇ ਹਲਕੇ ਦੇ ਇੰਚਾਰਜ ਨੇ, ਇਹਨਾਂ ਨੇ ਵੀ ਅਸੀਂ ਰਲ ਕੇ ਕੋਸ਼ਿਸ਼ ਕੀਤੀ ਵੀ।
ਦੂਜੀ ਪਾਰਟੀ ਕਿਹੜੀ ਹੈ?
ਦੋ ਤਿੰਨ ਲੋਕ ਨੇ, ਆਮ ਆਦਮੀ ਪਾਰਟੀ ਉਹਨਾਂ ਦੀ ਸਪੋਰਟ ਕਰ ਰਹੀ ਹੈ। ਆਹ ਕਹਿੰਦੇ ਨੇ ਜਦ ਤੇ ਉਹਨਾਂ ਨੂੰ ਜਾ ਕੇ ਆਓ, ਇਹ ਵੀ, ਜਾ ਕੇ ਵੀ ਆਏ ਨੇ ਉਹਨਾਂ ਦੇ ਕੋਲੇ, ਐਮਪੀ ਸਾਹਿਬ ਦੇ ਘਰ ਵੀ ਜਾ ਕੇ ਆਏ ਨੇ। ਉਹਨਾਂ ਨੇ ਕਿਹਾ ਜੀ ਤੁਸੀਂ ਉਹਨਾਂ ਨਾਲ ਸੁਲ੍ਹਾ ਕਰ ਲਓ ਤਾਂ ਚੰਗਾ ਹੈ, ਨਹੀਂ ਤਾਂ ਤੁਹਾਨੂੰ ਖਰਾਬ ਹੋਣਗੇ, ਪਰਚੇ ਤੁਹਾਡੇ ਤੇ ਹੋਣਗੇ। ਇਹ ਜਦ ਡਰ ਦੇਣਾ ਕਿ ਤੁਹਾਨੂੰ ਪਰਚੇ ਕਰਾਂਗੇ, ਤੁਹਾਨੂੰ ਕੇਸਾਂ 'ਚ ਇਨਵੋਲਵ ਕਰਾਂਗੇ, ਨਿੰਦਣ ਵਾਲੀ ਗੱਲ ਹੈ।
ਥਾਣਾ ਚੱਬੇਵਾਲ ਹੁੰਦਾ ਜੀ, ਥਾਣਾ ਮਾਲਪੁਰਾ?
ਚੱਬੇਵਾਲ ਜੀ, ਡੀਐਸਪੀ।
ਲੱਗਦਾ ਪੋਲੀਟੀਕਲ ਸ਼ਹਿ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ, ਕੋਈ ਇੱਕ ਦੋ ਆਮ ਬੰਦੇ ਦੇ ਕਹੇ ਤੇ ਕੁਝ ਵੀ ਨਹੀਂ ਹੋ ਸਕਦਾ।
ਦੇਖੋ, ਧਾਰਮਿਕ ਪ੍ਰੋਗਰਾਮ ਕਰਨਾ ਸਗੋਂ ਸਾਰਿਆਂ ਨੂੰ ਕੋਆਪਰੇਟ ਕਰਨਾ ਚਾਹੀਦਾ ਔਰ ਉਹਨੂੰ ਮਦਦ ਕਰਨੀ ਚਾਹੀਦੀ ਹੈ, ਨਾ ਕਿ ਉਹਨੂੰ ਡਿਸਕਰੇਜ ਕਰਕੇ ਰੋਕਣਾ ਤਾਂ ਬਿਲਕੁਲ ਗਲਤ ਹੈ।
ਉਹਨਾਂ ਹੋਈ ਗੱਲ, ਕਾਰਨ ਦੱਸਿਆ ਉਹਨਾਂ ਨੇ?
ਤੇ ਮੈਂ ਤਾਂ ਇਹਨਾਂ ਨੇ ਦੱਸਿਆ, ਮੈਂ ਤਾਂ ਇਹਨਾਂ ਨੇ ਪਹਿਲਾਂ ਅੱਜ ਦਾ ਰੱਖਿਆ ਸੀ ਪ੍ਰੋਗਰਾਮ ਪ੍ਰੈਸ ਦਾ, ਮੈਂ ਕਿਹਾ ਚਲੋ ਮੈਂ ਵੀ ਚੱਲ ਆਇਆ, ਇੱਥੇ ਸ਼ਾਮਲ ਹੋਊਂਗਾ। ਪਰਮਿਸ਼ਨ ਤਾਂ ਉਹਨਾਂ ਨੂੰ ਦੇਣੀ ਚਾਹੀਦੀ ਹੈ, ਨਹੀਂ ਦੇਣਗੇ ਤਾਂ ਐਜੀਟੇਸ਼ਨ ਹੋਏਗੀ ਤੇ ਕੱਲ੍ਹ ਖੱਜਲ ਖਰਾਬੀ ਤਾਂ ਹੋਏਗੀ।
ਕੰਮ ਆਊਗੇ ਤਾਂ ਕੋਈ ਪ੍ਰੋਬਲਮ
ਕੋਈ ਮਤਲਬ ਨਹੀਂ ਬਣਦਾ ਇਹਨੂੰ ਰੋਕਣ ਦਾ, ਕੋਈ ਮਤਲਬ ਨਹੀਂ ਬਣਦਾ। ਹਾਂਜੀ।
ਨਹੀਂ ਉਹਨਾਂ ਨੇ ਲਈ ਸੀ?
ਹਾਂਜੀ।
ਪਹਿਲਾਂ ਪਰਮਿਸ਼ਨ ਨਹੀਂ ਲਈ ਸੀ?
ਕਿਹਨੇ?
ਇਹ ਕੋਈ ਕਾਰਜਕ੍ਰਮ ਕਰਾਉਣ ਦੀ ਕਿਸੇ ਤਰ੍ਹਾਂ ਦੀ?
ਜਿਹੜੇ
ਦੇਖੋ ਸਰ, ਧਰਤੀ ਪੂਜਨ ਦੇ ਲਈ ਤਾਂ ਪਰਮਿਸ਼ਨ ਦੀ ਜ਼ਰੂਰਤ
ਉਹਦੀ ਕਾਹਦੀ ਪਰਮਿਸ਼ਨ? 10 ਤੋਂ 16 ਨੂੰ ਕਰਨਾ, ਉਹਦੀ ਪਰਮਿਸ਼ਨ ਅਪਲਾਈ ਕੀਤੀ ਹੋਈ ਹੈ।
ਕਰਨਾ ਆਪਣੀ ਜ਼ਮੀਨ ਸੀ ਉਹਨਾਂ ਨੇ?
ਆਪਣੀ ਆਪਣੀ ਥਾਂ ਤੇ ਕਰਨਾ, ਇਹਦੇ ਪਰਮਿਸ਼ਨ ਦੀ ਹਾਂ, ਨਿੱਜੀ ਵੀ।
ਨਿੱਜੀ।
ਇਹਦੇ ਪਰਮਿਸ਼ਨ ਦੀ ਲੋੜ ਨਹੀਂ, ਪਰ ਫਿਰ ਵੀ ਇਹਨਾਂ ਨੇ ਲਿਖ ਕੇ ਦੇ ਦਿੱਤਾ। ਉਹਨਾਂ ਨੇ ਕਿਹਾ ਅਸੀਂ ਵੀ ਪਹਿਲਾਂ ਬਾਅਦ ਦੀ ਡੇਟ 'ਚ ਕਰਨਾ ਸੀ, ਅਸੀਂ ਪਹਿਲਾਂ ਕਰ ਲਿਆ, ਜਸਟ ਕਿਸੇ ਦਾ ਖਰਾਬ ਕਰਨ ਲਈ।
ਅੱਗੇ।
ਦੇਖੋ, ਇੱਦਾਂ ਕਰਨਾ, ਅਕਲ ਕਰਨੀ ਚਾਹੀਦੀ ਸਰਕਾਰ ਨੂੰ, ਡਿਪਟੀ ਕਮਿਸ਼ਨਰ ਨੂੰ ਚਾਹੀਦਾ ਇੰਟਰਵੀਨ ਕਰਕੇ ਇਹਦੀ ਪਰਮਿਸ਼ਨ ਜਲਦੀ ਤੋਂ ਜਲਦੀ ਦਵਾਉਣ, ਨਹੀਂ ਤਾਂ ਲੋਕਾਂ ਐਜੀਟੇਟ ਕਰਨਗੇ, ਖਰਾਬੀ ਐਜੀਟੇਸ਼ਨ ਵਧੇਗੀ।
ਦੋਨਾਂ ਸੇਮ ਜਗ੍ਹਾ ਤੇ ਕਰਦੇ, ਅਲੱਗ-ਅਲੱਗ ਜਗ੍ਹਾ ਦੋਨਾਂ ਦਾ ਪ੍ਰੋਬਲਮ?
ਨਹੀਂ, ਉਹ ਕਿਤੇ ਜੇ ਅਸੀਂ ਕਹਿੰਦੇ ਉਹਨਾਂ ਨੂੰ ਕਰਨ ਦੀ ਅਲਾਓ, ਉਹਨਾਂ ਨੂੰ ਵੀ ਕਰਨਾ ਆਪਣੀ ਜਗ੍ਹਾ ਤੋਂ ਕਰਨ, ਇਹ ਵੀ ਗੱਲ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਦੋ ਅਲੱਗ-ਅਲੱਗ ਜਗ੍ਹਾ ਤੇ ਕਰਨਾ ਉਹਨਾਂ ਨੂੰ, ਉਹ ਵੀ ਕਰ ਲੈਣ। ਕੋਈ ਧਾਰਮਿਕ ਪ੍ਰੋਗਰਾਮ ਇੱਕ ਪਿੰਡ 'ਚ ਦੋ ਵੀ ਹੋ ਸਕਦੇ ਆ। ਇਹਨਾਂ ਦਾ ਰੋਕਣ ਦਾ ਮਤਲਬ ਉਹਨਾਂ ਦਾ ਕਰਨ ਦਾ ਪ੍ਰੋਬਲਮ ਨਹੀਂ, ਇਹਨਾਂ ਦਾ ਰੋਕਣ ਦੀ ਮਕਸਦ ਹੈ ਉਹਨਾਂ ਦਾ।
ਸਾਰੀਆਂ ਤਿੰਨੇ ਪੰਚਾਇਤਾਂ ਦੇ ਸਰਪੰਚ, ਉਹਨਾਂ ਦੇ ਸਾਰੇ ਮੁੱਖ ਜਿਹੜੇ ਲੋਕ ਹੈਗੇ ਆ, ਉਹ ਆਏ ਆ। ਉਹਨਾਂ ਤੋਂ ਵੀ ਅਸੀਂ ਗੱਲ ਸੁਣੀ ਆ। ਇਹ ਸਰਾਸਰ ਧੱਕਾ ਆ ਔਰ ਮੈਂ ਤਾਂ ਇਹ ਕਹੂੰਗਾ ਕਿ ਇਹ ਸਰਕਾਰ ਦਾ ਕੰਮ ਹੀ ਧੱਕੇ ਕਰਨਾ ਹੈਗਾ। ਇਹਨਾਂ ਨੂੰ ਇਹ ਨਹੀਂ ਸ਼ਰਮ ਆ ਕਿ ਇਹ ਧਾਰਮਿਕ ਕੰਮ ਹੈਗਾ ਜਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੀਆਂ ਚੀਜ਼ਾਂ ਆ। ਇਹਨਾਂ ਦਾ ਕੰਮ ਇਹ ਆ ਕਿ ਕਿਸੇ ਤਰ੍ਹਾਂ ਜਿਹੜਾ ਵੀ ਕੋਈ ਇਹਨਾਂ ਦੇ ਉਲਟ ਕਦੀ ਬੋਲਿਆ ਹੋਵੇ ਜਾਂ ਬੋਲ ਸਕਦਾ ਹੋਵੇ, ਉਹਨੂੰ ਕਿਸ ਤਰ੍ਹਾਂ ਨੁਕਸਾਨ ਪਹੁੰਚਾਉਣਾ, ਕਿਸ ਤਰ੍ਹਾਂ ਉਹਨੂੰ ਥੱਲੇ ਲਾਣਾ। ਇਹ ਸਿਰਫ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ, ਉਹਨਾਂ ਦਾ ਇੱਕੋ ਇੱਕ ਕੰਮ ਆ ਕਿ ਜਿਹੜੇ ਵੀ ਲੋਕ ਉਹਨਾਂ ਦੇ ਕਹੇ ਤੇ ਨਹੀਂ ਚੱਲਦੇ, ਉਹਨਾਂ ਦੇ ਨਾਲ ਨਹੀਂ ਚੱਲਦੇ ਜਾਂ ਉਹਨਾਂ ਦੇ ਜੀ ਹਜ਼ੂਰੀ ਨਹੀਂ ਕਰਦੇ, ਉਹਨਾਂ ਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾਉਣਾ।
ਜੇ ਦੇਖਿਆ ਜਾਵੇ, ਧਾਰਮਿਕ ਕੰਮ ਸਾਰਾ ਸਾਂਝਾ ਕੰਮ ਹੁੰਦਾ ਹੈ, ਉਸ ਦੇ ਲਈ ਵੀ ਸਰਕਾਰ ਇਹ ਜੋ ਕੰਮ ਕਰ ਰਹੀ ਹੈ, ਕਿੱਦਾਂ ਦੇ?
ਇਹ ਤਾਂ ਤੁਸੀਂ ਅਸੀਂ ਸਮਝਦੇ ਨਾ, ਉਹਨਾਂ ਨੂੰ ਵੀ ਕਿਤੇ ਅਕਲ ਆ ਜਾਵੇ ਨਾ ਜੀ, ਇਹ ਕੰਮ ਧਾਰਮਿਕ ਕੰਮਾਂ 'ਚ ਅੜਚਨ ਨਹੀਂ ਪਾਣੀ ਚਾਹੀਦੀ ਔਰ ਧਾਰਮਿਕ ਕੰਮਾਂ 'ਚ ਅੜਚਨ ਪਾਣੇ ਵਾਲਿਆਂ ਦੇ ਹਸ਼ਰ ਤੁਸੀਂ ਦੇਖਿਆ ਹੀ ਹੈ, ਇਤਿਹਾਸ ਗਵਾਹ ਹੈ ਇਹਨਾਂ ਚੀਜ਼ਾਂ 'ਚ ਤਾਂ। ਸੋ ਇਹਨਾਂ ਨੂੰ ਵੀ ਭੁਗਤਣੀਆਂ ਪੈਣੀਆਂ, ਇਹਨਾਂ ਨੂੰ ਕਿਹੜੀਆਂ ਨਹੀਂ ਭੁਗਤਣੀਆਂ।
ਦੱਸਿਆ ਜਾ ਰਿਹਾ ਕਿ ਐਮਪੀ ਸਾਹਿਬ ਨੂੰ ਵੀ ਮਿਲ ਕੇ ਆਏ ਨੇ, ਉਹਨਾਂ ਨੇ ਵੀ ਕੋਈ ਆਸ਼ਵਾਸਨ ਨਹੀਂ ਦਿੱਤਾ ਇਹਨਾਂ ਨੂੰ।
ਅਤੇ ਦੇਖੋ, ਮਾੜੀ ਗੱਲ ਆ, ਐਮਪੀ ਵੋਟਾਂ ਨਾਲ, ਲੋਕਾਂ ਦੀਆਂ ਵੋਟਾਂ ਨਾਲ ਚੁਣ ਹੁੰਦੇ। ਜੇ ਲੋਕਾਂ ਦੀ ਨੇ ਗੱਲ ਸੁਣਨੀ, ਇੰਨੀ ਜਨਤਾ ਆਈ ਪਈ ਆ, ਦੇਖੋ ਕੋਈ ਇਹਨਾਂ ਨੂੰ ਤਕਲੀਫ ਹੋਈ ਹੋਊਗੀ ਤਾਂ ਹੀ ਆਈ ਆ ਨਾ। ਤੇ ਜੇ ਇਹਨਾਂ ਦੀ ਗੱਲ ਨਹੀਂ ਸੁਣਨੀ ਤਾਂ ਐਮਪੀ ਕਾਹਦਾ ਹੁਣ? ਲੋਕਾਂ ਵਾਸਤੇ ਐਮਪੀ ਬਣਦਾ ਹੈ, ਲੋਕਾਂ ਦੇ ਫੈਸਿਲਿਟੀ ਵਾਸਤੇ ਐਮਪੀ ਬਣਦਾ, ਲੋਕਾਂ ਦੇ ਕੰਮ ਕਰਵਾਉਣ ਵਾਸਤੇ ਐਮਪੀ ਆਣਗਾ, ਨਾ ਕਿ ਵਿਘਨ ਪਾਉਣ ਲਈ। ਵਿਘਨ ਪਾਉਣ ਲਈ ਐਮਪੀ ਜਿਹੜਾ ਬਣਦਾ, ਉਹ ਐਮਪੀ ਕਾਹਦਾ ਹੋਇਆ?
ਕੀ ਨਾਮ ਹੈ ਜੀ ਤੁਹਾਡਾ?
ਨੀਲਮ ਬਾਂਸਲ।
ਕਿਹੜਾ ਪਿੰਡ ਆਪਣਾ?
ਬਾੜੀਆਂ ਕਲਾਂ।
ਕੀ ਗੱਲ ਹੋਈ ਹੈ ਅੱਜ ਤੁਸੀਂ ਆਏ ਹੋ?
ਕੁਛ ਵੀ ਨਹੀਂ, ਕੱਲ ਤਾਂ ਅਸੀਂ ਪ੍ਰੋਗਰਾਮ ਸਾਡੇ ਸਾਰੀ ਰਾਸਲੀਲਾ ਕਮੇਟੀ ਵਾਲਿਆਂ ਨੇ ਬਣਾਇਆ ਸੀਗਾ ਕਿ ਰਾਸਲੀਲਾ ਕਰਨੀ ਆ। ਅਸੀਂ ਗਰਾਊਂਡ ਦੇ ਵਿੱਚ ਸਫਾਈ ਕਰਵਾਈ ਔਰ ਉਸ ਤੋਂ ਬਾਅਦ ਇਹ ਸੋਚਿਆ ਕਿ ਜਦੋਂ ਹੜ੍ਹ ਹੁੜ ਆਏ ਆ, ਇੰਨੇ ਗੰਦ ਮੰਦ ਰੁੜ ਕੇ ਆਇਆ, ਇਸ ਕਰਕੇ ਭੂਮੀ ਪੂਜਨ ਕਰ ਲਈਏ ਸਾਰੇ ਜਣੇ ਤੇ ਭੂਮੀ ਸ਼ੁੱਧ ਹੋ ਜਾਊਗੀ। ਤਾਂ ਉਸ ਭੂਮੀ ਸ਼ੁੱਧਤਾ ਦੇ ਲਈ ਹਵਨ ਕਰਵਾਉਂਦੇ ਪਏ ਸੀਗੇ, ਜਦ ਕਿ ਹਵਨ ਸਾਡਾ ਥੋੜਾ ਜਿਹਾ ਹੀ ਰਹਿ ਗਿਆ ਸੀ, ਪੂਰਨ ਆਹੁਤੀ ਤੇ ਆ ਗਿਆ ਸੀਗਾ। ਉਸ ਵੇਲੇ ਦੋ ਆਏ ਆ, ਇੱਕ ਪੁਲਿਸ ਵਾਲੇ ਸੀਗੇ, ਇੱਕ ਸਿਵਲ ਵਰਦੀ ਸੀਗੇ। ਮੈਂ ਤਾਂ ਜਾਣਦੀ ਨਹੀਂ ਸੀ ਕੌਣ ਆ, ਮਗਰ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ। ਅਸੀਂ ਕਿਹਾ ਵੀ ਹਵਨ ਹੁੰਦਾ ਪਿਆ, ਧਰਤੀ ਸ਼ੁੱਧ ਕਰਨ ਵਾਸਤੇ ਕਰਦੇ ਪਏ ਆ, ਵੀ ਐਸੀ ਵੈਸੀ ਕੋਈ ਗੱਲ ਨਾ ਹੋਵੇ, ਸੁੱਖ ਸਬੀਲੀ ਮੇਲਾ ਭੁਗਤ ਜਾਵੇ।
ਤਾਂ ਉਹ ਕਹਿੰਦੇ ਤੁਸੀਂ ਇਦਾਂ ਕਰ ਨਹੀਂ ਸਕਦੇ ਬਿਨਾਂ ਪਰਮਿਸ਼ਨ ਤੋਂ, ਜਦ ਤੱਕ ਤੁਹਾਡੇ ਪਿੰਡ 'ਚ ਦੋ ਲੜਾਈ ਹੁੰਦੀ ਪਈ ਆ ਦੋ ਧਿਰਾਂ ਦੀ, ਤਾਂ ਤੁਸੀਂ ਇਹ ਨਹੀਂ ਕਰ ਸਕਦੇ। ਅਸੀਂ ਕਿਹਾ ਵੀ ਜਿਹੜਾ ਅਸੀਂ ਰਾਸਲੀਲਾ ਕਰਨੀ ਆ ਉਹ 10 ਤਰੀਕ ਦੀ ਆ, ਉਹਦੀ ਪਰਮਿਸ਼ਨ ਸਾਡੇ ਬੰਦੇ ਆਪ ਲੈਣ ਜਾਂ ਨਾ ਲੈਣ ਜਾਂ ਕਰਨ ਜਾਂ ਨਾ ਕਰਨ, ਉਹ 'ਚ ਸਾਡਾ ਕੋਈ ਰੋਲ ਨਹੀਂ। ਮਗਰ ਇਹ ਹੈਗਾ ਆ ਵੀ ਇਹ ਸ਼ੁੱਧਤਾ ਵਾਸਤੇ ਅਸੀਂ ਬੱਚੇ ਵਹੁਟੀਆਂ ਲੈ ਕੇ, ਕੁੜੀਆਂ ਲੈ ਕੇ ਸਾਰੇ ਭੂਮੀ ਸ਼ੁੱਧ ਕਰਦੇ ਪਏ ਆ, ਇਹਦੇ ਵਿੱਚ ਤਾਂ ਕੋਈ ਰੋਕ ਨਹੀਂ ਸਕਦਾ, ਨਾ ਪਰਮਿਸ਼ਨ ਦੀ ਜ਼ਰੂਰਤ ਆ। ਔਰ ਉਹਨਾਂ ਨੇ ਏਦਾਂ ਹੀ ਸਾਡੇ ਧਰਮ ਦੀ ਬੇਅਦਬੀ ਕੀਤੀ। ਕੀਤੀ ਕਿੱਦਾਂ ਕਿ ਜੁੱਤੀ ਲੈ ਕੇ ਹਵਨ ਕੁੰਡ ਦੇ ਕੋਲ ਆ ਗਏ ਔਰ ਇਹਨਾਂ ਦਾ ਫੋਨ ਖੋਹ ਲਿਆ ਉਹਨਾਂ ਨੇ। ਇਹਨਾਂ ਨੇ ਹਵਨ ਤੋਂ ਉੱਠ ਉੱਠਦੇ ਉੱਠਦੇ ਕਿਹਾ ਕਿ ਤੁਸੀਂ, ਇਹ ਸਾਬਕਾ ਸਰਪੰਚ ਆ, ਵੀ ਤੁਸੀਂ ਮੇਰਾ ਫੋਨ ਕਿੱਦਾਂ ਖੋਹ ਸਕਦੇ ਆ? ਕਹਿੰਦੇ ਤੁਸੀਂ ਪੁਲਿਸ ਦੀ ਵੀਡੀਓ ਬਣਾਉਂਦੇ ਪਏ ਆ। ਫਿਰ ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਸੀ ਸਿਵਲ ਵਰਦੀ 'ਚ ਕਿਹੜੇ ਅਫਸਰ ਆ। ਮੈਂ ਤਾਂ ਸਧਾਰਨ ਆਪਣੀ ਸਿਆਣਪ ਦੇ ਤੌਰ ਤੇ ਕਿਹਾ ਕਾਕੇ ਵੀ ਜੇ ਇਹਨਾਂ ਦੇ ਫੋਨ ਦੇ ਵਿੱਚ ਤੁਹਾਡੀ ਵੀਡੀਓ ਤਾਂ ਤੁਸੀਂ ਫੋਨ ਲਿਜਾ ਸਕਦੇ ਆ, ਜੇ ਇਹ ਨਾ ਆਪਣੀ ਅਸੀਂ ਬਣਾਉਂਦੇ ਪਏ ਆ ਤਾਂ ਉਹ ਤਾਂ ਇਹਨਾਂ ਦੀ ਆਪਣੀ ਵੀਡੀਓ ਹੈ, ਫੋਨ ਇਹਨਾਂ ਦਾ ਦੇ ਦਿਓ। ਇਹਨਾਂ ਦੇ ਘਰ ਵਾਲੇ ਤੋਂ ਖੋਹਿਆ ਸੀਗਾ ਇਹਨਾਂ ਨੇ ਫੋਨ, ਉਹ ਲੈ ਲਿਆ ਬਸ।
ਨਹੀਂ, ਪੁਲਿਸ ਵਾਲੇ
ਉਸ ਤੋਂ ਬਾਅਦ ਸਰਪੰਚ ਸਾਹਿਬ ਆਏ, ਇਹਨਾਂ ਨੇ ਸਾਰੀ ਗੱਲਬਾਤ ਕੀਤੀ ਤਾਂ ਉਹ ਚਲੇ ਗਏ।
ਸਰਪੰਚ ਜਿਹੜਾ ਉਹ ਦੂਸਰੀ ਪਾਰਟੀ ਵਾਲੇ ਕਿ ਤੁਹਾਡੇ ਵਾਲੇ ਨੇ?
ਨਹੀਂ, ਉਹ ਇਸੇ ਪਾਰਟੀ ਵਾਲਾ।
ਤੇ
ਤੁਹਾਨੂੰ ਹਵਨ ਸੰਬੰਧੀ ਕੀ ਕਹਿ ਕੇ ਗਏ ਆ ਵੀ ਕਰਨਾ ਕਿ ਨਹੀਂ ਕਹਿੰਦੇ?
ਉਹ ਕਹਿੰਦੇ ਕਿ ਸਾਨੂੰ ਉੱਪਰੋਂ ਪ੍ਰੈਸ਼ਰ ਪੈਂਦਾ ਪਿਆ ਆ, ਅਸੀਂ ਤੁਹਾਨੂੰ ਕਹਿਣ ਆਏ ਆ ਕਿ ਤੁਸੀਂ ਪਹਿਲਾਂ ਸੈਟੀਸਫਾਈ ਕਰੋ ਆਪਣੀ।
ਨਹੀਂ, ਕਿਹੜੇ ਬੰਦੇ ਨਾਲ ਸੈਟੀਸਫਾਈ ਕਰਨ ਨੂੰ ਕਹਿ ਰਹੇ?
ਜਿਹੜੇ ਪਹਿਲਾਂ ਮੇਲਾ ਕਰਵਾਇਆ ਜਿਨ੍ਹਾਂ ਨੇ, ਉਹਨਾਂ ਨਾਲ ਸੈਟੀਸਫਾਈ ਕਰੋ। ਬਈ ਅਸੀਂ ਸੈਟੀਸਫਾਈ ਕਰਨ ਲਈ ਵੀ ਤਿਆਰ ਆ, ਸਾਨੂੰ ਤਾਂ ਕੋਈ ਐਸੀ ਗੱਲ ਨਹੀਂ, ਸਾਡੇ ਉਹ ਆਪਣੇ ਆ, ਪਰ ਫਿਰ ਵੀ ਅਸੀਂ ਇਹ ਸੋਚਦੇ ਪਏ ਆ ਕਿ ਪਿੰਡ ਦੇ ਮੇਲਾ ਆ, ਪਿੰਡ ਸਾਡੇ ਬਜ਼ੁਰਗ, ਮੇਰੇ ਦਾਦਾ ਸਹੁਰਾ ਖੁਦ 2-2 ਮਹੀਨੇ ਦੀ ਰਾਸ ਪਵਾਉਂਦੇ ਸੀਗੇ। ਸਾਨੂੰ ਕਈਆਂ ਲੋਕਾਂ ਨੇ ਕਿਹਾ ਕਿ ਤੁਹਾਡੇ ਬਜ਼ੁਰਗ ਇਕੱਲੇ ਪਵਾਉਂਦੇ ਸੀ, ਤੁਸੀਂ ਮਿਲ ਕੇ ਪਵਾਉਂਦੇ ਪਏ ਆ। ਅਸੀਂ ਕਿਹਾ ਹੁਣ ਖਰਚਾ ਨਹੀਂ ਅਫੋਰਡ ਕਰ ਸਕਦੇ, ਉਦੋਂ ਸਸਤਾ ਸਮਾਂ ਸੀਗਾ। ਤਾਂ ਇਸ ਕਰਕੇ ਫਿਰ ਅਸੀਂ ਉਸੇ ਰਾਸਲੀਲਾ ਨੂੰ ਉਸੇ ਬਜ਼ੁਰਗਾਂ ਦੇ ਬੱਚੇ ਹੁਣ ਦੁਬਾਰਾ ਆਪਣੇ ਕਾਰਨ ਕਰ ਰਹੇ ਆ, ਸਾਰੇ ਮਹਾਜਨ ਕਰ ਰਹੇ ਆ।
ਜਿਹੜੀ ਜਗ੍ਹਾ ਹੈ ਉਹ ਜਗ੍ਹਾ ਕਿਹਦੀ ਹੈ?
ਸਾਡੀ ਸਾਰਿਆਂ ਦੀ ਆਪਣੀ ਜਗ੍ਹਾ ਹੈ।
ਮੈਡਮ, ਤੁਸੀਂ ਪੁੱਛਿਆ ਨਹੀਂ ਕਿਹਦਾ ਪ੍ਰੈਸ਼ਰ ਹੈ? ਦੱਸਿਆ ਨਹੀਂ ਕਦ ਕਿਹਦਾ ਪ੍ਰੈਸ਼ਰ ਹੈ?
ਨਹੀਂ, ਇਹ ਤਾਂ ਅਸੀਂ ਪੁੱਛਿਆ, ਉਹ ਕਹਿੰਦੇ ਸਾਨੂੰ ਉੱਪਰੋਂ ਪ੍ਰੈਸ਼ਰ ਪੈ ਰਿਹਾ।
ਉਹ ਕਿੱਦਾਂ ਪੁੱਛਿਆ ਨਹੀਂ?
ਰਾਜਨੀਤਿਕ
ਸਾਨੂੰ ਇਸ ਬਾਰੇ ਨੌਲੇਜ ਨਹੀਂ ਹੈ ਸਿਵਲ ਵਰਦੀ ਚ ਕੌਣ ਆ ਕੌਣ ਨਹੀਂ।
ਮੈਡਮ, ਜਿਹੜੀ ਦੂਸਰੀ ਪਾਰਟੀ ਉਹ ਵੀ ਉੱਥੇ ਹੀ ਮੇਲਾ ਕਰਾਉਂਦੇ ਆ।
ਨਹੀਂ ਨਹੀਂ, ਇਹ ਅਲੱਗ ਆ, ਉਹ ਰੋਡ ਤੇ ਆ, ਅਸੀਂ ਸ਼ਿਵਾਲਿਕ ਸਕੂਲ ਦੇ ਬਿਲਕੁਲ ਗਰਾਊਂਡ 'ਚ ਆ।
ਇੱਕ ਹੀ ਪਿੰਡ ਦੇ ਦੋਨੋਂ ਬੰਦੇ ਆ, ਦੋਨੋਂ ਦੇ?
ਹਾਂਜੀ ਹਾਂਜੀ।
ਉਹਨਾਂ ਨੇ ਵੀ ਏਸੀ ਡੇਟ ਦਿੱਤੀ ਉਹਨਾਂ ਪਹਿਲਾਂ ਹੋਰ ਡੇਟ ਸੀ ਉਹਨਾਂ ਦੀ?
ਨਹੀਂ, ਉਹਨਾਂ ਦੀ ਡੇਟ 19 ਤੋਂ 23 ਤੱਕਰ ਸੀਗੀ। ਅਸੀਂ ਆਪਣਿਆਂ ਨੂੰ ਕਿਹਾ ਕਿ ਅਸੀਂ ਵਰਿੰਦਾਵਨ ਜਾਣ ਦੀ ਸਾਰੇ ਤਿਆਰੀ ਕਰਦੇ ਪਏ ਆ। ਅਸੀਂ ਇਹਨਾਂ ਸਾਡੇ ਬੱਚਿਆਂ ਨੇ 10 ਤੋਂ 14 ਰੱਖ ਲਏ, 13।
16 ਜੀ, 16, 10 ਤੋਂ 16 ਜੀ।
ਹਾਂ। ਹਾਂ, 16।
ਉਹਨਾਂ ਨੇ ਕੀ ਕੀਤਾ, ਡੇਟ ਆ ਗਏ ਵਿੱਚ ਹੀ?
ਉਹਨਾਂ ਨੇ ਮਤਲਬ ਕਿ 19 ਤੋਂ 23 ਕਰਨੀ ਸੀਗੀ ਨਵੰਬਰ ਦੀ, ਤਾਂ ਅਸੀਂ ਕਰ ਲਈ 10 ਨਵੰਬਰ ਤੋਂ 16 ਨਵੰਬਰ, ਔਰ ਉਹਨਾਂ ਨੇ ਆਪਣੀ ਡੇਟ ਇਸੇ ਕਰਕੇ ਉਰੇ ਕਰ ਲਈ ਕਿ ਅਸੀਂ ਵੀ ਇਸੇ ਡੇਟ 'ਚ ਕਰਕੇ ਕਸਮਾਨ ਪਾਣਾ ਹੈ।
ਤੇ ਸਰਪੰਚ ਕਿਹੜੇ ਪਿੰਡ ਦੇ?
ਹਾਂਜੀ, ਬਾੜੀਆਂ ਕਲਾਂ ਦੇ।
ਕੀ ਇਹ ਪ੍ਰੋਬਲਮ ਆ ਰਹੀ ਜਿਹੜੀ?
ਕੋਈ ਪ੍ਰੋਬਲਮ ਨਹੀਂ, ਉਹ ਆਪਣੀ ਵੱਖਰੀ ਜਗ੍ਹਾ ਤੇ ਕਰਾ ਰਹੇ ਆ। ਇਹ ਜਿਹੜੀ ਅਸੀਂ ਪਿੰਡ ਵਾਲੇ ਤਿੰਨ ਪਿੰਡ ਇਕੱਠੇ ਹੋ ਕੇ, ਮੌਤੀਆਂ, ਬਾੜੀਆਂ, ਛੋਟੀ ਬਾੜੀ, ਇਹ ਤਿੰਨਾਂ ਪਿੰਡਾਂ ਦੀ ਪਰਮਿਸ਼ਨ ਸਾਡੇ ਸਾਈਨ ਮੋਹਰਾਂ ਲਾ ਕੇ ਅਸੀਂ ਡੀਸੀ ਸਾਹਿਬ ਦੇ ਦਿੱਤੇ, ਡੀਐਸਪੀ ਦੇ ਦਿੱਤੇ। ਅਸੀਂ ਪੇਪਰ 29 ਤਰੀਕ ਨੂੰ ਐਪਲੀਕੇਸ਼ਨਾਂ ਦੇ ਦਿੱਤੀਆਂ।
29 ਅਕਤੂਬਰ ਨੂੰ?
ਹਾਂਜੀ, ਤੇ ਇਹਨਾਂ ਦੀ ਜਿਹੜੀ ਸੀ ਉਹ 19 ਤੋਂ 23 ਸੀ। ਹਾਂਜੀ, ਤੇ ਤੁਸੀਂ ਇਹ ਰੱਖ ਲਓ ਵੀ ਮੇਨ ਮੁੱਦਾ ਤੇ ਜਿੱਦਾਂ ਕਹਿੰਦੇ ਆ ਨਾ ਵੀ ਸਰਪੰਚ ਤੇ ਪੰਚਾਇਤ ਤੇ, ਪਰ ਅਸੀਂ ਇਹਨਾਂ ਨੂੰ ਇਹ ਗੱਲ ਕਿ ਵੀ ਜੇ ਉਹਨਾਂ ਨੂੰ ਸਾਡੀ ਲੋੜ ਆ, ਮੰਨ ਲਓ ਮੈਂ ਵੀ ਤੁਹਾਡੇ ਨਾਲ ਚੱਲ ਚਲੂੰਗੀ। ਇਹ ਚਾਰ ਪੰਜ ਜਣੇ ਗਏ, ਉਹਨਾਂ ਨੇ ਉੱਥੇ ਕਿਹਾ ਵੀ ਤੁਸੀਂ ਉਹਨਾਂ ਨਾਲ ਸੁਲ੍ਹਾ ਕਰ ਲਓ। ਉਹਨਾਂ ਮੈਂਬਰਾਂ ਨੇ ਮੈਨੂੰ ਆ ਕੇ ਦੱਸਿਆ ਵੀ ਉਹਨਾਂ ਨਾਲ ਜਿਹੜੇ ਤਿੰਨ ਮੈਂਬਰ, ਤੁਸੀਂ ਉਹਨਾਂ ਨਾਲ ਸੁਲ੍ਹਾ ਕਰ ਲਓ, ਪਰਮਿਸ਼ਨਾਂ ਦੋ ਦੋ ਨਹੀਂ ਮਿਲਣੀਆਂ, ਪਰਮਿਸ਼ਨ ਤੇ ਇੱਕ ਮਿਲਣੀ ਆ।
ਨਹੀਂ, ਹੁਣ ਜਦੋਂ ਸ਼ਹਿਰਾਂ 'ਚ ਹੁੰਦੇ ਪ੍ਰੋਗਰਾਮ ਅਲੱਗ-ਅਲੱਗ ਹੁੰਦੇ, ਅਲੱਗ-ਅਲੱਗ ਪਰਮਿਸ਼ਨ ਮਿਲਦੀਆਂ ਆ। ਕਿਉਂ ਇੱਕ ਪਿੰਡ ਵਿੱਚ ਦੋ ਸਮਾਗਮ ਹੁੰਦੇ, ਪਰਮਿਸ਼ਨ ਕਿਉਂ ਨਹੀਂ ਮਿਲ ਸਕਦੀ?
ਇਹ ਤੇ ਹੁਣ ਜੀ ਆਪਾਂ ਨਹੀਂ ਕੁਝ ਕਹਿ ਸਕਦੇ।
ਇੱਕ ਜਗ੍ਹਾ ਤੋਂ ਅਲੱਗ-ਅਲੱਗ ਜਗ੍ਹਾ ਤੇ ਪਹਿਲਾਂ ਕਰਾ ਰਹੇ ਹੋ, ਜਿਹੜੀ ਹੁਣ ਇਹ ਕਰਾ ਰਹੇ ਤੁਸੀਂ ਉਹ ਇੱਕ ਜਗ੍ਹਾ ਕਿ ਅਲੱਗ ਜਗ੍ਹਾ?
ਨਹੀਂ ਜਿਹੜੀ ਅਸੀਂ ਇਹ ਰਾਸ, ਉਹ ਕ੍ਰਿਸ਼ਨ ਲੀਲਾ, ਇਹ ਰਾਸ ਲੀਲਾ ਜਿੱਦਾਂ ਵਰਿੰਦਾਵਨ ਤੋਂ ਕੀਤੇ ਹੋਆ ਜੀ, ਉਹਨਾਂ ਨੇ ਲੱਖ ਰੁਪਏ ਉਹਨਾਂ ਨੂੰ ਪੇਮੈਂਟ ਉਹਨਾਂ ਨੂੰ ਕੀਤੀ ਹੋਆ।
ਜਗ੍ਹਾ ਜਿਹੜੀ ਜਿੱਥੇ ਹੁਣ ਤੁਸੀਂ ਕਰਾਉਣੀ ਸੀ ਉਹ ਵੱਖ ਆ ਉਹਨਾਂ ਦੀ?
ਉਹਨਾਂ ਦੀ ਵੱਖ ਆ, 1 ਕਿਲੋਮੀਟਰ ਦਾ ਫਾਸਲਾ ਹੈ ਜੀ। ਹਾਂਜੀ।
ਸਾਡੀ ਸਰ ਰਾਸਲੀਲਾ ਆ,
ਉਹਨਾਂ ਦੀ ਕ੍ਰਿਸ਼ਨ ਲੀਲਾ ਹੈ। ਹਾਂਜੀ।
ਡਾਕਟਰ ਧਰੁਵ।
ਇਹ ਕੀ ਮਾਮਲਾ ਆਇਆ ਇਹ ਪਿੰਡ ਦਾ ਤੁਹਾਡੇ ਕੋਲ?
ਮਾਮਲਾ ਸਰ, ਅਸੀਂ ਰਾਸਲੀਲਾ ਕਰਾਉਣ ਲੱਗੇ ਸੀਗੇ 10 ਤੋਂ 16 ਤੱਕ। ਉਹਦੇ ਸਬੰਧ ਦੇ ਵਿੱਚ 29 ਤਰੀਕ ਨੂੰ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਪਰਮਿਸ਼ਨ ਲਈ ਔਰ ਸਿਕਿਉਰਿਟੀ ਲਈ। ਉਹ ਪ੍ਰੋਸੈਸ ਚੱਲ ਰਹੀ ਆ। ਉਹਦੇ ਤੋਂ ਪਹਿਲਾਂ ਅਸੀਂ ਹਵਨ ਕਰਾਇਆ। ਕੱਲ ਉਹਨਾਂ ਨੇ ਆ ਕੇ ਸਾਨੂੰ ਹਵਨ ਤੋਂ ਰੋਕ ਦਿੱਤਾ। ਕਹਿੰਦੇ ਤੁਸੀਂ ਹਵਨ ਨਹੀਂ ਕਰਾ ਸਕਦੇ, ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ। ਮੈਂ ਕਿਹਾ ਸਰ, ਇਹਦੀ ਕੋਈ ਪਰਮਿਸ਼ਨ ਦੀ ਲੋੜ ਨਹੀਂ ਹੈਗੀ ਕਿ ਜੇ ਸਾਨੂੰ ਹਵਨ ਲੈਣ ਦੀ ਪਰਮਿਸ਼ਨ ਦੀ ਲੋੜ ਆ, ਫਿਰ ਸਾਨੂੰ ਸਾਹ ਲੈਣ ਦੀ ਵੀ ਪਰਮਿਸ਼ਨ ਦੀ ਲੋੜ ਪਵੇਗੀ। ਉਹ ਵੀ ਦੱਸ ਦਿਓ ਕਿੱਥੋਂ ਲਈਏ ਪਰਮਿਸ਼ਨ ਸਾਹ ਲੈਣ ਦੀ।
ਕੱਲ ਕੋਈ ਜਦੋਂ ਆਈ ਸੀ, ਕੋਈ ਵੀਡੀਓਗ੍ਰਾਫੀ ਵੀ ਤੁਸੀਂ ਕੀਤੀ, ਉਹਨਾਂ ਨੇ ਬਣਾਈ ਜਿਹਨਾਂ ਨੇ ਰੋਕਿਆ ਤੁਹਾਨੂੰ?
ਸਰ, ਉਹਨਾਂ ਨੇ ਵੀਡੀਓਗ੍ਰਾਫੀ ਤਾਂ ਅਸੀਂ ਆਪਣੀ ਬਣਾ ਰਹੇ ਸੀ, ਉਹਨਾਂ ਦੀ ਨਹੀਂ ਬਣਾਈ। ਉਹਨਾਂ ਨੇ ਜਿਹੜੇ ਵੀਡੀਓਗ੍ਰਾਫੀ ਕਰ ਰਹੇ ਸੀਗੇ ਫੰਕਸ਼ਨ ਦੀ, ਉਹਨਾਂ ਦੇ ਮੋਬਾਈਲ ਉਹਨਾਂ ਨੇ ਖੋਲ੍ਹਿਆ, ਕਹਿੰਦੇ ਤੁਸੀਂ ਸਾਡੀ ਵੀਡੀਓ ਬਣਾ ਰਹੇ ਆ। ਉਹਨਾਂ ਨੇ ਖੋਹ ਕੇ ਚੈੱਕ ਕੀਤੇ ਆ ਤੇ ਫਿਰ ਵਾਪਸ ਕੀਤੇ ਆ।
ਜਿਹੜੇ ਬੰਦੇ ਨਾਲ ਪ੍ਰੋਬਲਮ ਚੱਲ ਰਹੀ ਹੈ, ਉਹ ਪਹਿਲਾਂ ਇਸ ਕਮੇਟੀ ਦੇ ਮੈਂਬਰ ਸਨ?
ਸਰ, ਉਹ ਨਹੀਂ ਇਸ ਕਮੇਟੀ ਦੇ ਮੈਂਬਰ ਜੀ।
ਤੁਸੀਂ ਨਾਲ
ਸਾਡੀ ਸਨਾਤਨ ਧਰਮ ਸਭਾ ਕਮੇਟੀ ਆ।
ਉਹਨਾਂ ਦੀ
ਉਹਨਾਂ ਦੀ ਕੋਈ ਕਮੇਟੀ ਨਹੀਂ, ਸਾਨੂੰ ਉਹਦੇ ਕੋਈ ਸਰੋਕਾਰ ਨਹੀਂ ਉਹਨਾਂ ਦੇ ਨਾਲ। ਉਹ ਤਿੰਨ ਬੰਦੇ ਨੇ।